ਹੈਲੋ ਗਾਇਸ, ਗੁੱਡ ਆਫਟਰਨੂਨ ਸਾਰਿਆਂ ਨੂੰ। After many long days guys, ਅੱਜ ਵਲੌਗ ਸ਼ੂਟ ਕਰ ਰਿਹਾ ਮੈਂ। ਮੈਨੂੰ ਲੱਗਦਾ ਵੀ ਲਾਸਟ ਵਲੌਗ ਪਾਏ ਨੂੰ ਇੱਕ ਹਫ਼ਤੇ ਤੋਂ ਅੱਠ ਨੌਂ ਦਿਨ ਹੋ ਗਏ ਆ। ਤੇ ਗਰਮੀ ਵਿੱਚ ਜਾਣ ਪਿਛਲੇ ਤਿੰਨ ਚਾਰ ਦਿਨ ਇੰਨੀ ਜ਼ਿਆਦਾ ਗਰਮੀ ਪਈ ਵੀ ਗੱਲਾਂ ਛੱਡ ਦੋ, ਬਹੁਤ ਜ਼ਿਆਦਾ ਗਰਮੀ ਪਈ। ਤੇ ਅੱਜ ਮੌਸਮ ਐ ਸਿਰਾ ਹੋਇਆ ਪਿਆ ਜਾਣ, ਹੁਣੇ ਹਨੇਰੀ ਵਗੀ, ਬੱਦਲ ਹੋਏ ਆ, ਠੰਡੀ ਹਵਾ ਚੱਲਣ ਡਈ ਐ। ਤੇ ਇੱਕ ਜਾਨ ਮੈਨੂੰ ਪਤਾ ਨੀ ਕੀ ਆ, ਆਹ ਚੌਲ ਖਾਣ ਦੀ ਬੜੀ ਆਦਤ ਪੈ ਗਈ ਯਾਰ, ਮੈਨੂੰ ਬਹੁਤ ਸਵਾਦ ਲੱਗਦੇ ਚੌਲ ਕੱਚੇ ਖਾਣੇ। ਤਾਂ ਮੈਂ ਚੱਲਿਆ ਖੇਤ, ਮੈਂ ਕਿਹਾ ਚੱਲ ਅੱਜ ਵਲੌਗ ਸ਼ੂਟ ਕਰਕੇ ਪਾਉਂਦੇ ਆ। ਐਸ਼ਮੀ ਹੋਣੀ ਪਹਿਲਾਂ ਬੈਠੇ ਆ ਬਾਈਕ ਤੇ, ਚੱਲੀਏ ਪਤਾ ਹਨਾ। ਤੇ ਆਜੋ ਫਿਰ ਮੋਟਰ ਜਾ ਕੇ ਤੁਹਾਨੂੰ ਗਾਇਸ ਮਿਲਦੇ ਆ ਤੇ ਕਰਦੇ ਆ ਗੱਲਾਂ ਬਾਤਾਂ, ਦੋ ਚਾਰ ਗੱਲਾਂ ਤਾਂ ਆਪਾਂ ਤੁਹਾਡੇ ਨਾਲ ਕਰਨੀਆਂ ਸਾਂਝੀਆਂ। ਬੜੇ ਦਿਨ ਹੋ ਗਏ ਆਪਾਂ ਵਲੌਗ ਤਾਂ ਨਹੀਂ ਪਾਇਆ, ਕਿਉਂ ਨਹੀਂ ਪਾਇਆ, ਸਾਰੀ ਗੱਲਬਾਤ ਕਰਦੇ ਹਾਂ ਖੇਤ ਜਾ ਕੇ। ਤੇ let's go ਨੇ, ਆਜੋ ਫਿਰ ਚੱਲੀਏ ਪੁੱਤ। ਕਿੱਥੇ ਚੱਲੀਏ? ਹੈਂ, ਕਿੱਥੇ? ਮੋਟਰ ਤੇ। ਹਾਂ, ਓਕੇ ਗਾਇਸ, ਆ ਜਾਓ। ਗਾਇਸ ਇੰਨਾ ਘੈਂਟ ਮੌਸਮ ਹੈ ਨਾ, ਬਹੁਤ ਸੋਹਣਾ ਆਇਆ ਯਾਰ। ਅੱਜ ਪੈਲੀ ਭਰੀ, ਮੈਂ ਤੁਹਾਨੂੰ ਵਿਖਾਇਆ ਨਹੀਂ, ਸਵੇਰ ਦਾ ਵਲੌਗ ਬਣਾਇਆ ਨਹੀਂ ਅੱਜ। ਹੁਣ ਮੈਂ ਘਰੋਂ ਨਿਕਲਿਆ, ਮੈਂ ਚੱਲ ਨਾਲ ਤਾਂ ਸ਼ੂਟ ਕਰਕੇ ਤੁਹਾਨੂੰ ਦਿਖਾਉਂਦੇ ਆ ਅੱਜ ਦਾ ਮਾਹੌਲ ਚੱਲ। ਤੇ ਨਾਲੇ ਵਲੌਗ ਨਹੀਂ ਪਾਇਆ ਕਿੰਨੇ ਦਿਨ ਹੋ ਗਏ, ਨਾਲੇ ਅੱਜ ਸਾਰੀ ਤੁਹਾਨੂੰ ਅਪਡੇਟ ਦੇ ਦਿੰਦੇ ਕੀ ਹਿਸਾਬ ਕਿਤਾਬ ਕਿੱਦਾਂ ਹਨਾ। ਬਹੁਤ ਸੋਹਣਾ ਮੌਸਮ ਜਾਣਾ ਅੱਜ ਹਨਾ। ਅਜਮੀਰ ਨਹੀਂ ਆਇਆ ਨਾ ਪੁੱਤ। ਗੈਸ ਮੈਨੂੰ ਚੌਲ ਪਤਾ ਨੀ ਕਿਉਂ ਸਵਾਦ ਲੱਗਦੇ ਕੱਚੇ ਯਾਰ, ਬਹੁਤੇ ਘੈਂਟ ਲੱਗਦੇ ਮੈਨੂੰ ਖਾਣ 'ਚ, ਬਹੁਤ ਟੇਸਟੀ ਲੱਗਦੇ। ਹੁਣ ਜੇ ਆਦਤ ਪਈ ਮੈਨੂੰ, ਪਹਿਲਾਂ ਨਹੀਂ ਆਦਤ ਹੁੰਦੀ ਚੌਲ ਖਾਣ ਦੀ। ਤੇ ਝੋਨੇ ਦੀ ਜਾਇ ਵਢਾਈ ਸ਼ੁਰੂ ਹੋ ਗਈ ਆ, ਉਹ ਦੇਖੋ ਉਧਰ ਬਾਬੇ ਨੇ ਵਢਾਤਾ ਝੋਨਾ, ਉਹ ਦੇਖੋ ਸਾਰਾ। ਵਾਹਿਗੁਰੂ ਮਹਾਰਾਜ ਧੰਨ ਸ਼੍ਰੀ ਬਾਬਾ ਕਿਰਪਾ ਸਿੰਘ ਜੀ ਮਿਹਰ ਕਰਿਓ। ਆਹ ਵੇਖੋ ਜਾਣ, ਆਹ ਸਾਰਾ ਝੋਨਾ ਵੱਢਿਆ ਗਿਆ ਇੱਥੋਂ। ਲਗਭਗ ਦਸ ਪੰਦਰਾਂ ਦਿਨਾਂ ਤੱਕ ਨਾ ਸਾਰਾ ਝੋਨੇ ਦੀ ਵਾਢੀ ਸ਼ੁਰੂ ਹੋ ਜਾਣੀ ਆ, ਸਾਰੇ ਝੋਨੇ ਵੱਢੇ ਜਾਣੇ। ਬਾਕੀ ਲੈ ਜੋਬਨ ਵੀ ਬਾਹਰ ਹੀ ਖਲੋਤਾ ਜੇ, ਹੋਰ ਕੋਈ ਆ। ਵੇਖ ਕਿੱਦਾਂ ਖੁਰਕਣ ਡਿਆ ਈ। ਯਾਰ ਤੁਹਾਨੂੰ ਪਤਾ ਖੁਰਕ ਦਾ ਰਾਜ ਕੀ ਆ? ਐਨੀਬਡੀ? ਮਾਂ ਬੜੀ ਖੁਰਕ ਹੋਣ ਡਈ, ਖੁਰਕ ਦਾ ਕੀ ਰਾਜ ਭਲਾ?
ਉਹਦਾ ਰਾਜ ਅੱਜ ਕੰਮ ਓਕੇ ਆ।
ਜਾਣਾ ਹੀ ਬਹਿਰ ਰਾਜ ਤੁਹਾਨੂੰ ਪਤਾ ਲੱਗ ਹੀ ਗਿਆ ਨਾ।
ਚਲੋ ਜੀ। ਮੱਠੀ ਮੱਠੀ ਖੁਰਕ ਜੀ ਹੁੰਦੀ ਆਵਾਜ਼ ਚ ਬੇਸ ਪੂਰੀ ਬਣ ਗਈ ਪੂਰੀ।
ਆਵਾਜ਼ ਬੇਸ ਬਣੀ ਪੂਰੀ? ਲੈ ਫੇਰ ਠੀਕ ਆ, ਤੇ ਜੇ ਬੇਸ ਬਣ ਗਈ ਆ।
ਬੱਦਲ ਵੀ ਹੋਏ ਆ, ਆਏ ਹਾਏ ਹਾਏ ਗੋਲਿਆ ਬੱਦਲ।
ਬਹੁਤਾ ਘੈਂਟ ਆ ਮੌਸਮ ਬਣ ਜਾ ਜੀ। ਖੇਤੋਂ ਵਾਪਸ ਆਉਣਾ ਪਿਆ ਮੀਂਹ ਦੇ ਕਰਕੇ। ਐਸ਼ਮੀਤ ਦੱਸਦਾ ਨੀ ਪੁੱਤ, ਮੀਂਹ ਆ ਗਿਆ, ਇਹ ਕੀ ਆ? ਗਾਇਸ ਢਿੰਜਾਂ ਦਾ ਪੱਤਾ ਲੈ ਆਉਂਦੀ ਆ। ਆ ਲੈ ਵਾਧੂ ਇੱਕ ਬਸ ਖਾ ਲਾ, ਇੱਕ ਖਾ ਲਾ। ਉਹ ਭੋਈ ਗਈ ਨਾ ਭਿੱਖੀ ਵਿੰਡ, ਉਹ ਤੇਰੇ ਲਈ ਲੈ ਉਹ ਚੀਜ਼ੀ, ਠੀਕ ਹੈ? ਓਕੇ, ਠੀਕ ਹੈ ਸਮੀਰ, ਖਾ ਲਾ ਖਾ ਲਾ ਮੇਰਾ। ਆਪਾਂ ਜਾਂਦੇ ਬਾਈ ਮੋਟਰ ਤੇ, ਠੀਕ ਹੈ? ਆਪਾਂ ਜੂਸੀ ਲੈ ਕੇ ਆਵਾਂਗੇ ਨਾਲ। ਗਾਇਸ, ਬੱਦਲ ਬਹੁਤ ਜ਼ਿਆਦਾ ਆ ਗਿਆ, ਓਏ ਹੋਏ ਹੋਏ। ਇਹ ਦੇਖੋ, ਮੀਂਹ ਬਹੁਤ ਪੂਰਾ ਅੱਜ।
ਸਾਹਮਣੇ ਮੈਚ ਵੀ ਹੋਣ ਲੱਗਾ ਕੋਈ।
ਕਰ ਵੀ ਲਓ ਕੋ ਮੂੰਹ ਵੇਖਣ ਵਾਲੇ ਜਾਓ ਹੋਗਾ।
ਜਾਣੇ ਜਾਣੇ ਕੋਈ ਨਹੀਂ।
ਹੈਲੋ, ਤੁਸੀਂ ਸਲਾਹਾਂ ਕਰਦੇ ਜਾਓ ਹੋਗਾ, ਮਾਮਾ ਪਤਾ ਲੱਗੇ ਦਰਾਜ ਕੇ ਟੀਮ ਆਈ ਭਲਵਾਨ ਕਹਿ ਰਹੇ।
ਅਬੇ ਜੱਫਾ ਲਾਦਾ ਚੰਦ ਦਾ ਭਰਾ, ਨਾਂ ਰੋਸ਼ਨ ਕਰਨ ਦਾ ਚੰਦ ਦਾ ਕਬੱਡੀ ਦੇ ਵਿੱਚ।
ਉਹ ਢਾਲੇ ਉਹਨੇ ਜੂੜੀ ਖਿਲਾਤੀ ਉਹਦੀ।
ਉਧਰ ਉਧਰ
ਕੀ ਫਾਇਦਾ ਅੱਜ ਕਬੱਡੀ ਖੇਡਣ ਦਾ।
ਸੀਤਲਾ ਦੋ ਟੀਨ ਘਿਓ ਦੇ ਚਾੜਨੇ ਇਹਨੂੰ।
ਹੂੰ ਹਾਂ ਜਾਨ, ਸਮੋਸਾ ਪਾਰਟੀ ਚੱਲ ਰਹੀ ਫਿਰ।
ਹਾਂਜੀ,
ਹਾਂ, ਜਿਹੜਾ ਨਿਆਰਾ ਨਾ ਖੇਤਾਂ 'ਚ ਬੈ ਕੇ ਸਮੋਸੇ ਖਾਣ ਦਾ, ਓਏ ਹੋਏ। ਧੁੱਪ ਜੀ ਹੋਣ ਲੱਗ ਗਈ ਆ, ਅੱਗੇ ਮੀਂਹ ਪੈਂਦਾ, ਬੜਾ ਹੀ ਘੈਂਟ ਸੀ ਮੌਸਮ ਯਾਰ। ਆਹ ਧੁੱਪ ਨਹੀਂ ਲੱਗਣੀ ਚਾਹੀਦੀ ਯਾਰ ਜੇ ਮੀਂਹ ਪਵੇ ਤੇ। ਕਿਵੇਂ ਸਮੋਸੇ ਟੇਸਟੀ ਆ?
ਸਮੋਸੇ ਓਕੇ।
ਚੱਲ ਯਾਰ, ਖਾ ਦੀ ਟੇਸਟ ਕਰਦੇ ਆ। ਜਾਣ ਦੇ ਇੱਧਰ ਹੋ ਕੀ ਬਣ ਡਿਆ ਜੇ। ਇਹ ਹੋਏ ਕੋ ਪਿਆ ਜੇ। ਹੂੰ, ਗੱਡੀਆਂ ਪਲਟ ਗਈਆਂ ਸਾਰੀਆਂ। ਓਏ ਹੋਏ। ਗਾਇਸ, ਬੜੀ ਰੌਣਕ ਲੱਗਦੀ ਇੱਥੇ। ਇੱਧਰ ਦੇਖੋ ਕੀ ਬਣ ਡਿਆ, ਵੇਖ ਕੀ ਬਣ ਡਿਆ। ਹੂੰ ਜਾਨ ਵਿਰਸੂ ਦੰਗਲ ਚ ਹੋ ਗਿਆ ਅੱਜ ਕੰਮ। ਉਠਾਓ ਉਠਾਓ ਇਹਨੂੰ। ਮੂਲੀ ਸ਼ਾ ਵਧੀਆ ਹੀ ਦੇ ਦੇ ਯਾਰ, ਘੈਂਟ ਦੀਆਂ ਦੋ ਦੇ ਦੇ। ਉਹ ਦੌੜ ਲਓ, ਦੌੜ ਇਹਦੀ। ਕਿੰਨੇ ਨਹੀਂ ਆਏ?
ਪੰਜਾਹ ਰੁਪਈਏ, ਪੰਜਾਹ ਰੁਪਈਏ।
ਨਹੀਂ, ਵੀਹਾਂ ਦੇ ਕਰਦੇ। ਵਿਰਸੂ ਡੇਗੀ ਪਿਆ ਜਾਨ, ਉੱਠਦਾ ਨਹੀਂ ਹੁਣ ਤੇ। ਅੱਧੇ ਹੀ ਵੀਹ ਰੁਪਏ ਤੀਹਾਂ ਨਹੀਂ ਆ।
ਤੀਹਾਂ ਨਹੀਂ ਕੀਤੀਆਂ।
ਬੜੀ ਮਹਿੰਗੀ ਯਾਰ ਮੂਲੀ ਇਹਦੇ।
ਨਹੀਂ, ਸਵੇਰੇ ਤੇ
ਵਿਰਸੂ ਦੇ ਜਾਣ ਕੋਲ ਹੀ ਹੋਣਾ ਪਿਆ। ਓਏ ਹੋਏ, ਤੇਰਾ ਭਲਾ ਜੇ। ਡੰਡ ਮਾਰ, ਡੰਡ ਮਾਰ ਵਿਰਸੂ। ਆਏ ਹਾਏ, ਪਰਾਂ ਆ, ਪਰਾਂ ਆ, ਪਰਾਂ ਆ। ਚੱਲ ਚੱਲ ਚੱਲ।
ਮੋਟੋ।
ਚੱਲ ਚੱਲ ਚੱਲ।
ਛਾਲਾ ਇਹ। ਚੱਲ ਨਾਲ ਨਾਲ ਨਾਲ। ਓਏ ਝਾੜੀ ਬਣ ਗਈ। ਵਿਰਸੂ ਆਣੂ ਇਹ ਇਹ ਮੋਟੋ। ਆਂਟੀ ਹੁਣੀ ਲੋਕ ਵੇਖਦੇ ਹੁੰਦੇ ਆਂਟੀ ਓਏ ਨਹੀਂ।
ਤਿੰਨਾਂ ਜੀ ਆ ਬਸ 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 ਤਿੰਨਾਂ ਦੀ ਗੱਲ।
ਉਹ ਚੱਲਣ ਦਿਆ।
ਮੋਬਾਈਲ
ਨਾ ਨਹੀਂ ਤਾਂ ਮੈਂ ਮੋਬਾਈਲ।
ਨਹੀਂ ਸੁਣਦਾ, ਕੰਨ ਲਾ ਕੇ ਸੁਣਦਿਆ। ਫੋਨ ਨਾ ਦੇ।
ਇਹਨਾਂ ਵਿੱਚ ਕੀ ਆ?
ਆਪਦੇ ਘਰ ਦੇ ਕੰਮ ਕਿਤਨਾ ਸੂਤਰ ਕਰਦੇ।
ਹੂੰ।
ਇੱਥੇ ਇੱਕ ਟਰਾਲੇ ਪਾਉਂਦੇ ਨੇ ਭਾਰ ਇਹਨਾਂ ਨੂੰ।
ਆਹੋ, ਕੀ ਹਾਲ ਬਣਿਆ ਵੇ ਇਹਦਾ।
ਹੋਏ ਵਾਲੇ ਜੱਟ ਜੋ।
ਹੂੰ। ਚਾਹੀਦੇ ਨੇ ਵੈਸੇ ਤਾਂ ਕਰਨਾ।
ਮੈਂ ਨਾ ਮੇਰਾ ਪਿਓ ਦਾਦਾ ਕੀ ਨਾਲ ਲੈ ਗਿਆ ਸੀ।
ਹੂੰ।
ਮੈਂ ਕਰਦਾ ਨਰਕਾਂ ਨੂੰ ਨੀ ਜਾਣਾ।
ਹੂੰ।
ਪਿਓ ਦਾਦਾ ਨਾਲ ਕੀ ਲੈ ਗਿਆ ਸੀ?
ਕੱਖ ਨਹੀਂ ਤੇ ਖਾਲੀ।
ਦੂਜੀ ਪੀੜ੍ਹੀ ਨੂੰ ਹੱਥ ਫੇਰ ਪਾ।
ਸਾਰੇ ਖਾਲੀ ਗਏ ਜਾਣ।
ਖਾਲੀ ਜਾਣਾ ਈ।
ਹੂੰ।
ਸਿੱਧੀ ਗੱਲ ਈ, ਮੈਂ ਸੱਚੀਆਂ ਕਰਦਾ ਹੀ।
ਹੂੰ।
ਖਾਲੀ ਹੱਥੀ ਗਿਆ ਨਮਾਨਾ ਜਿਸ ਨੇ ਵਸਤ ਕਵਾਇਆ।
ਹੂੰ।
ਜਿਉਂਦੀ ਜਾਨ ਬੰਦਾ ਆ ਵੀ ਮੇਰਾ, ਆ ਵੀ ਮੇਰਾ।
ਹੂੰ। ਕਿੱਥੇ ਹੁੰਦਾ?
ਅੱਜ ਗੀਰੇ ਦੀਆਂ ਚਾਰ ਗੱਡੀਆਂ ਸੀ।
ਹੂੰ। ਓਏ ਜਾਨ, ਇੱਧਰੋਂ ਕਿਤੇ ਬੱਦਲ ਚੜਿਆ ਜੇ।
ਕਿਤੇ ਮਹੀਨੇ।
ਓਏ ਹੋਏ ਹੋਏ ਹੋਏ, ਸਵੇਰ ਦਾ ਮੀਂਹ ਪੈਣ ਡਿਆ ਫੁੱਲ ਹੀ। ਪੜ੍ਹ ਆਇਆ? ਮੈਂ ਤਾਂ ਗਏ ਚਾਹ ਪੀ ਰਿਹਾ, ਜਾ ਆਪਣਾ ਬਾਹਰ ਲੱਗਾ, ਮੈਂ ਜਾਣਾ ਕਿਤੇ, ਮੀਂਹ ਕਰਕੇ ਜਾਇਆ ਨਹੀਂ ਗਿਆ ਸਵੇਰ ਦਾ। ਤੇ ਬਹੁਤਾ ਜ਼ਿਆਦਾ ਬੱਦਲ ਚੜਿਆ ਘੈਂਟ ਜਾਣ, ਵੇਖੋ ਕੀ ਬਣਦਾ ਹੁਣ। ਸਵੇਰ ਦਾ ਮੀਂਹ ਵੈਸੇ ਵਾਧੂ ਪੈ ਗਿਆ, ਬਾਕੀ ਸ਼ਾਇਦ ਹੋਰ ਪੈ ਜੇ ਅਜੇ। ਬਹੁਤਾ ਜ਼ਿਆਦਾ ਕਾਲੀਆਂ ਘਟਾਵਾਂ ਚੜਾਈਆਂ ਜੇ। ਚਲੋ ਕੋਈ ਨਹੀਂ, ਦੇਖਦੇ ਹਾਂ ਕੀ ਬਣਦਾ। ਬਹੁਤ ਸੋਹਣਾ ਮੌਸਮ ਆਇਆ, ਬਹੁਤ ਜ਼ਿਆਦਾ ਸਿਰਾ ਘੈਂਟ ਆ ਕੰਮ, ਪੂਰਾ ਘੈਂਟ। ਬਸ ਗਰਮੀ ਗਈ ਜਾਣ ਹੁਣ। ਹਾਂ ਜਾਣਾ ਘੁੰਮ ਹਾਂ ਮਾੜਾ ਜਿਹਾ।
ਆ ਬੜਾ ਤੱਤਾ ਆ। ਆ ਫੜ, ਇਹਦੇ ਨਾਲ ਪੂੰਝ ਮੜੀ।
ਸੋਕ ਲੈਂਦੇ ਚੰਗਾ ਰਹੇਗਾ ਜੀ।
ਨਹੀਂ ਆ, ਇਹਦੇ ਨਾਲ ਪੱਕੇ।
ਨਹੀਂ, ਸੋਕ ਲੈਂਦੇ ਝੜ ਜਾਣਾ ਸੁੱਕੇ, ਆਪਾਂ ਤਾਂ ਖੇਤ 'ਚ ਜਾਣਾ ਹੀ ਆ ਮੋਟਰ ਤੇ ਇਹਦੇ।
ਆ ਵੇ ਸਾਲਾ। ਹਾਂ।
ਉੱਥੇ ਸੋਕੇ ਜਾਣਾ, ਦਸ ਮਿੰਟ ਬਹਿ ਗਏ। ਮੋਟਰਸਾਈਕਲ ਦੀ ਜਖਣਾ ਪੁੱਟੀ ਗਈ ਮੀਂਹ ਕੱਢਣ ਦਾ। ਗਾਇਸ, ਦੋ ਲੱਖ ਰੁਪਏ ਤੇ ਲਾਇਆ ਤੇ ਵੇਖ ਲਓ। ਮਾਨਤਾ ਉੱਧਰ ਇਧਰ ਆ, ਘੁੰਮੀ ਮਾੜਾ ਜਿਹਾ।
ਇੱਧਰ।
ਅੱਗੇ ਆਖਦਾ ਸੀ ਉਹ ਬੈਠਾ ਮੈਂ।